ਬੇਬੇ।
ਹਾਂ ਭਾਈ।
ਕੋਈ ਗੱਲਬਾਤ ਸੁਣਾ ਦੇ ਕੋਈ ਤੇਰੇ ਬਚਪਨ ਵਾਲੀ, ਕੋਈ ਕਿਸੇ ਨੂੰ ਮਤਲਬ ਕਿ ਤੁਹਾਡੀ ਕੋਈ ਨਕਲਾਂ ਨੁਕਲਾਂ ਕਰਦੇ ਹੋਵੋਗੇ, ਤੁਸੀਂ ਛੋਟੇ ਹੁੰਦੇ ਖੇਡਦੇ ਹੋਵੋਗੇ।
ਵੀ ਭਾਈ ਖੇਡਦੇ ਰਹੇ ਕਿਤੇ ਬਥੇਰਾ।
ਹਾਂ।
ਹੂੰ, ਨਕਲਾਂ ਹੁੰਦੀ ਤੇ ਦੇਖਣ ਜਾਂਦੇ ਤੇ ਤੈਨੂੰ ਆਉਂਦੀ ਹੈ ਭਾਈ ਨਕਲ, ਮੈਨੂੰ ਲਾਉਣੀ ਨਹੀਂ ਆਉਂਦੀ ਨਕਲ, ਮੈਨੂੰ ਆਉਂਦੀ ਨਹੀਂ ਪੂਰੀ ਨਕਲ। ਤੂੰ ਤਾਂ ਆਕੜ ਕਰ ਲੇਗੀ ਨਾ, ਜਿਵੇਂ ਨਕਲ ਇਹ ਕਰਦੇ ਨੇ, ਤੂੰ ਤਾਂ ਕਰ ਲੇਗੀ ਭਾਈ ਸਾਰੀ ਨਕਲ, ਮੈਨੂੰ ਘੱਟ ਆਉਂਦੀ ਹੈ ਧੀਏ।
ਆਉਂਦੀ ਨੀ ਗੀ?
ਨਾ ਨਾ, ਮੈਨੂੰ ਓਨੀ ਨਹੀਂ ਆਉਂਦੀ ਜਿੰਨੀ ਤੈਨੂੰ ਆਉਂਦੀ ਹੈ। ਤੈਨੂੰ ਤਾਂ ਨਕਲ ਸਾਰੀ ਲਾਉਣੀ ਆਉਂਦੀ ਆ।
ਮੈਂ ਲਾ ਕੇ ਦਿਖਾਵਾਂ?
ਹਾਂ, ਲਾ ਕੇ ਦਿਖਾ ਦੇ ਭਾਈ।
ਲੈ ਫਿਰ ਅੱਜ ਮੈਂ ਤੈਨੂੰ ਨਕਲ ਲਾ ਕੇ ਦਿਖਾਨੀ ਆ।
ਹਾਂ।
ਅਹ ਨਾਲੇ ਤਾਂ ਮੈਂ ਬਣੂਗੀ ਬਾਣੀਆਂ।
ਅੱਛਾ।
ਨਾਲੇ ਬਣੂਗੀ ਮੈਂ ਪ੍ਰਸਿੰਨੀ।
ਅੱਛਾ।
ਨਾਲੇ ਬਣੂਗੀ ਬਾਣੀਏ ਦੀ ਨੂੰਹ।
ਅੱਛਾ।
ਨਾਲੇ ਬਣੂਗੀ ਉਹਦਾ ਮੁੰਡਾ।
ਅੱਛਾ।
ਲੈ ਫਿਰ ਸੁਣ ਲੈ ਹੁਣ।
ਅੱਛਾ।
ਹਾਂ।
ਅੱਛਾ ਭਾਈ।
ਬੇ ਪ੍ਰਕਾਸ਼ਿਆ, ਕੀ ਗੱਲ ਤੂੰ ਉਰੇ ਬੈਠਾ ਮੂੰਹ ਜਿਹਾ ਲਟਕਾਈ?
ਅੱਛਾ।
ਹੈਂ? ਨਾ ਮੈਨੂੰ ਗੱਲ ਦੱਸ ਤੂੰ, ਗੱਲ ਕੀ ਹੋ ਗਈ? ਤੂੰ ਪਿੰਡ ਦਾ ਸਾਹੂਕਾਰ, ਸੁੱਖ ਨਾਲ ਤੈਨੂੰ ਸਾਰਾ ਪਿੰਡ ਜਾਣਦਾ ਹੈਗਾ, ਇਹ ਤਾਂ ਮਾੜੀ ਗੱਲ ਹੈਗੀ ਤੇਰੀ। ਜੈ ਖਾਨ ਦੀ ਖਾਂਸੀ ਵੀ ਆ ਗਈ ਲੈ। ਚੱਲ ਵੀਰ ਖੜਾ ਹੋ ਤੂੰ, ਮੈਂ ਤੇਰੀ ਗੱਲ ਦਿਲ ਦੀ ਬੁੱਝ ਗਈ, ਕੋਈ ਗੱਲ ਤਾਂ ਜ਼ਰੂਰ ਹੈ ਘਰ ਦੇ ਵਿੱਚ। ਉਹ ਮੈਂ ਕੀ ਦੱਸਾਂ ਪ੍ਰਛਿੰਨੀ ਹੈ, ਮੇਰੇ ਨਾਲ ਨਾਲ ਤਾਂ ਮੁੰਡਾ ਲੜੀ ਜਾਂਦਾ ਹੈ, ਨਾਲੇ ਮੇਰੇ ਨਾਲ ਮੇਰੀ ਨੂੰਹ ਚੱਲ ਲੜੀ ਜਾਂਦੀ ਹੈ। ਮੈਂ ਕੀ ਕਰਾਂ, ਜਦੋਂ ਦੀ ਉਹ ਗਈ ਹੈ ਨਾ, ਸ਼ਿਮਲ ਹੋ ਗਈ ਹੈ, ਉਦੋਂ ਦਾ ਮੈਂ ਤਾਂ ਔਖਾ ਹੋਇਆ ਪਿਆ ਗਾ। ਮੈਨੂੰ ਤਾਂ ਕੋਈ ਨਹੀਂ ਪੁੱਛਦਾ ਹੈਗਾ। ਜੇ ਮੈਂ ਦੁਕਾਨ 'ਚ ਜਾਂਦਾ, ਕਹਿੰਦਾ ਤੂੰ ਤਾਂ ਲੋਕਾਂ ਨੂੰ ਸਮਾਨ ਲਟਾਉਣਾ ਹੈ। ਮੈਨੂੰ ਤਾਂ ਦੁਕਾਨ 'ਚ ਵੀ ਨਹੀਂ ਵੜਨ ਦਿੰਦੇ ਹੈਗੇ। ਮੈਂ ਕੀ ਕਰਾਂ, ਦੱਸ ਮੇਰੇ ਵਿੱਚ ਕੀ ਕਸੂਰ ਹੈ? ਮੈਂ ਏਡਾ ਬੜਾ ਘਰ ਬਣਾਇਆ ਉਹਨਾਂ ਵਾਸਤੇ, ਚੀਜ਼ਾਂ ਬਣਾਈਆਂ, ਮੈਂ ਕੀ ਮਾੜਾ ਕਰਤਾ ਸੀ ਪ੍ਰਛਿੰਨੀ ਉਹਨਾਂ ਦਾ?
ਮਾੜਾ ਤਾਂ ਕੋਈ ਨਹੀਂ ਕਰਦਾ ਭਾਈ।
ਤੂੰ ਹੋ ਖੜਾ, ਚੱਲ ਤੈਨੂੰ ਮੈਂ ਲੈ ਕੇ ਚੱਲਦੀ ਆ, ਚੱਲ ਘਰੇ ਤੂੰ। ਮੈਂ ਪੁੱਛਦੀ ਆ ਉਹਨਾਂ ਨੂੰ ਜਾ ਕੇ, ਨਾਲੇ ਮੈਂ ਉਹਨਾਂ ਨਾਲ ਲੜਦੀ ਨਹੀਂ, ਨਾਲੇ ਉਹਨਾਂ ਨੂੰ ਕੁਛ ਕਹਿੰਦੀ ਨਹੀਂ, ਗੱਲਾਂ ਗੱਲਾਂ 'ਚ ਨਾ ਤੇ ਤੇਰੇ ਬਾਰੇ ਸਾਰਾ ਕੁਛ ਗੱਲਾਂ ਕਰਕੇ ਆਉਂਗੀ। ਚੱਲ ਤੂੰ ਖੜਾ ਹੋ, ਆ ਜਾ। ਕੁੜੇ ਭਾਈ ਘਰੇ ਹੋ? ਹੈ ਮੇਰੀ ਤਾਈ ਆ ਗਈ ਹੈ, ਮੇਰੀ ਤਾਈ ਪਸੀਨੀ ਆਂਦੀ ਹੈ। ਪਸੀਨੀ ਤਾਈ ਵੀ- ਮੇਰੀ ਕਿਵੇਂ ਆ ਗਈ ਅੱਜ, ਕਿਵੇਂ ਆਣੇ ਹੋ ਗਈ ਸਾਡੇ ਘਰੇ ਹੈ ਤਾਈ? ਅੱਛਾ ਮੇਰੇ ਭਾਈ, ਤੇਰੇ ਬਾਈ ਦਾ ਤਾਂ ਭਾਈ ਮੈਂ ਤੈਨੂੰ ਦੱਸਦੀ ਆ, ਤੇਰਾ ਬਾਈ ਬਾਹਰ ਬੈਠਾ ਹੈ, ਮੈਂ ਉਹਨੂੰ ਲੈ ਕੇ ਆਈ ਆ। ਆਹ ਤੁਹਾਡੀ ਮਾੜੀ ਗੱਲ ਹੈ ਜਿਹੜਾ ਤੁਸੀਂ ਤੇਰੇ ਬਾਈ ਨੂੰ ਬਾਹਰ ਕੱਢ ਰੱਖਿਆ। ਹੁਣ ਤੱਕ ਉਹਨੇ ਸਾਰੇ ਪਿੰਡ 'ਚ ਬਣਾ ਕੇ ਰੱਖੀ ਹੈ। ਆਹ ਸਾਡੇ ਜਵਾਕ ਤੁਹਾਡੀ ਦੁਕਾਨ ਤੇ ਹੀ ਪਲੇ ਨੇ, ਕਦੇ ਰਿਉੜੀਆਂ ਦੇਤੀਆਂ, ਕਦੇ ਪਤੀਸਾ ਦੇਤਾ। ਜੇ ਅੱਧੀ ਰਾਤ ਨੂੰ ਕੋਈ ਤੀਵੀਂ ਕੋਈ ਸਮਾਨ ਲੈਣ ਵੀ ਆਉਂਦੀ ਸੀ, ਕਿਸੇ ਦੇ ਪ੍ਰਾਹੁਣਾ ਧਰਾਉਣਾ ਆਇਆ ਹੁੰਦਾ, ਜਵਾਬ ਨਹੀਂ ਦਿੰਦਾ ਸੀ, ਸਾਰਾ ਰਾਸ਼ਨ ਪਾ ਕੇ ਦੇ ਦਿੰਦਾ ਸੀ ਅਗਲੇ ਨੂੰ। ਹਾਂ, ਕਪਾਹਾਂ ਦਾ ਟਾਈਮ ਹੁੰਦਾ ਤਾਂ ਅਗਲੀ ਕਪਾਹ ਦੇ ਜਾਂਦੀ।
ਨਰਮਾ ਦੇ ਜਾਂਦੇ ਹੈ, ਜੇ ਬ- ਜੀਰੀ ਦਾ ਟਾਈਮ ਹੁੰਦਾ ਤਾਂ ਜੀਰੀ ਦੇ ਜਾਂਦੇ ਭਾਈ, ਕਣਕ ਦੇ ਜਾਂਦੇ। ਕਦੇ ਉਹਨੇ ਐ ਨਹੀਂ ਕਿਹਾ ਸੀ ਮੈਨੂੰ ਹੁਣੇ ਪੈਸੇ ਦੇ ਕੇ ਜਾ। ਹਾਂ, ਉਹ ਤਾਂ ਇਹੋ ਜਿਹਾ ਸੀ। ਮੇਰੀ ਸੁਣ ਲੈ ਗੱਲ ਧੀਏ, ਜਾਂ ਤਾਂ ਤੇਰੇ ਤੇਰੀ ਪਿੰਡ ਦੇ ਵਿੱਚ ਹੋਊਗੀ ਥੂ ਥੂ, ਜਾਂ ਤਾਂ ਤੂੰ ਦਿਆ ਕਰ ਰੋਟੀ ਇਹਨੂੰ, ਹੱਸ ਕੇ ਰੋਟੀ ਦਿਓ। ਇਹਦਾ ਜੋ ਮਰਜ਼ੀ ਕਰੇ, ਇਹਦਾ ਦੁਕਾਨ 'ਚ ਵੀ ਵੜੂਗਾ, ਗਲਤੀਆਂ ਵੀ ਕਰੂਗਾ, ਇਹ ਤਾਂ ਬੋਲੂਗਾ ਵੀ। ਹੁਣ ਬੁੜਾ ਹੋ ਗਿਆ, ਬੁੜੇ ਦੇ ਅੱਡ ਅੱਡ ਸੁਭਾਅ ਹੁੰਦੇ ਨੇ ਹੈ। ਹੁਣ ਅਗਲੇ ਨੇ ਇੰਨਾ ਸਾਰੀ ਉਮਰ ਕਮਾਇਆ ਹੈ, ਅਗਲਾ ਦੁਕਾਨ ਇੱਕ ਲਗਤ ਕਿਵੇਂ ਛੱਡ ਦੂਗਾ? ਹੁਣ ਮੈਨੂੰ ਦੱਸ ਦੇ, ਰੋਟੀ ਦੇਣੀ ਹੈ ਕਿ ਨਹੀਂ ਦੇਣੀ ਹੈਗੀ? ਤਾਈ, ਮੈਂ ਤੈਨੂੰ ਸੱਚੀ ਗੱਲ ਦੱਸਦੀ ਆ, ਸਾਡਾ ਜਮਾ ਕਸੂਰ ਨਹੀਂ, ਸਾਡੇ ਆਹ ਸਾਡਾ ਛੇਰ ਹੈ, ਜਿੰਨੀਆਂ ਮਰਜ਼ੀ ਜੁੱਤੀਆਂ ਮਾਰ ਲੈ। ਹਾਂ, ਮੇਰੇ ਮੇਰੇ ਬਾ- ਬਾਈ ਪਤਾ ਕੀ ਕਰਦਾ ਹੈ? ਪਿੰਡ ਦਾ ਜੇ ਕੋਈ ਆ ਜਾਂਦਾ ਹੈ, ਉਹਨੂੰ ਸਾਰਾ ਕੁਛ ਦੁਕਾਨ ਦਾ ਚੱਕ ਕੇ ਫੜਾ ਦਿੰਦਾ ਹੈ। ਜਦੋਂ ਅਸੀਂ ਗਿਣਤੀ ਕਰਦੇ ਹਾਂ ਤਾਂ ਘਟ ਜਾਂਦਾ ਹੈ। ਅਸੀਂ ਪੁੱਛਦੇ ਹਾਂ ਵੀ ਬਾਈ ਕਿਹਨੂੰ ਦਿੱਤਾ ਸੀ ਸਮਾਨ? ਕਹਿੰਦਾ ਮੈਂ ਤਾਂ ਯਾਦ ਨਹੀਂ। ਫਿਰ ਉਹ ਦੁਕਾਨ ਤੇ ਕਿਉਂ ਬੈਠਦਾ ਹੈ? ਹੁਣ ਸਾਨੂੰ ਤਾਂ ਛੱਡਦਾ ਨਹੀਂ ਹੈਗਾ ਭਾਈ, ਸਾਨੂੰ ਤਾਂ ਆਉਣਾ ਪੈਂਦਾ ਘਰੇ ਨੂੰ, ਰੋਟੀ ਪਾਣੀ ਖਾਣ ਆਉਂਦੇ ਆ। ਇਹ ਦੁਕਾਨ ਖੋਲ ਕੇ ਬਹਿ ਜਾਂਦਾ, ਉੱਥੇ ਭਲੂੰਗੜੀ ਲੈ ਜਾਂਦਾ ਚੱਕ ਕੇ, ਉੱਥੇ ਜਾ ਕੇ ਬਹਿ ਜਾਂਦਾ ਭਲੂੰਗੜੀ ਲੈ ਵੀ ਤੂੰ ਉਰੇ ਬਹਿ ਜਾ, ਘਰੇ ਬਹਿ ਜਾ ਤੂੰ ਉਰੇ। ਆਹ ਗੱਲ ਹੈ ਤਾਈ, ਹੋਰ ਕੋਈ ਗੱਲ ਨਹੀਂ। ਮੇਰੇ ਮੇਰੇ ਬਾਈ ਦਾ ਹੁਣ ਦਿਮਾਗ ਨਹੀਂ ਹੈਗਾ ਤਾਈ। ਹਾਂ, ਹੋਰ ਕੋਈ ਗੱਲ ਨਹੀਂ ਹੈਗੀ ਤਾਈ, ਸੱਚੀ ਕਹਿੰਦੇ ਆ ਤਾਈ। ਮੈਂ ਰੋਟੀ ਅਸੀਂ ਜ਼ਰੂਰ ਦੇਵਾਂਗੇ। ਹਾਂ, ਆ ਉਰੇ ਭਲੂੰਗੜੀ ਡਾ ਦਾਂਗੇ ਉਹਦੀ ਰੋਟੀ, ਉਹਨੂੰ ਚਮ ਟਾਈਮ ਨਾਲ ਮਿਲੂਗੀ। ਕੁਛ ਨਹੀਂ ਕਹਿੰਦੇ ਹੈਗੇ, ਕਦੀ ਜਾਂਦੇ ਫਿਰ ਜਿਹੜਾ ਕੁਛ ਕਰਦਾ ਹੈਗਾ। ਚੱਲ ਕੋਈ ਨਾ ਤਾਈ, ਹੁਣ ਤੂੰ ਨਾ ਤੱਤੀ ਹੋ ਤਾਈ, ਕੋਈ ਨਾ, ਸਾਨੂੰ ਤਾਂ ਆਪੇ ਸ਼ਰਮ ਆਉਂਦੀ ਹੈ। ਹਾਂ, ਛੱਡ ਬਾਈ ਹੈ। ਕਿਵੇਂ ਲੱਗੀ ਸਾਡੀ ਐਕਟਿੰਗ ਦੱਸਣਾ ਜੀ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੀ ਫਿਰ ਬੇਬੇ?
ਵਧੀਆ ਲੱਗੀ ਨੀ ਭਾਈ।
ਵਧੀਆ ਲੱਗੀ?
ਹਾਂ, ਵਧੀਆ ਲੱਗੀ ਭਾਈ। ਨਕਲਾਂ ਤਾਂ ਲਾ ਲੈਂਦੀ।